ਬਾਠਾਂ ਵਾਲੇ ਕਬੂਤਰ ਸੀ ਉਹ, ਬਾਠਾਂ ਵਾਲੇ ਕਿਉਂ ਵੱਜਦੇ ਸੀ ਬਾਠਾਂ ਵਾਲੇ?
ਆਪਾਂ ਬਸ ਪਹਿਲਾਂ ਕਬੂਤਰ ਛੱਡਿਆ ਉਹ ਇੱਥੇ ਕੌੜਾ ਵਾਲੇ ਕੋਲ ਦੇ ਭੋਲੀ ਨਾ ਕਹਿਰੇ ਨਾ ਕਹਿਰਾ।
ਅੱਛਾ, ਕੱਲੇ ਨੂੰ ਕੱਲਾ ਛੱਡਿਆ ਸੀ।
ਹਾਂ ਹਾਂ, ਉੱਥੇ ਪਾਈ ਆਪਾਂ
ਭੋਲੀ ਰਾਮਪੁਰੇ ਵਾਲਾ। ਠੀਕ ਆ।
ਰੱਬ ਰੰਗੀ ਲਿਖੀ ਨਾਲ ਤੇ।
ਦੋ ਢਾਈ ਘੰਟਿਆਂ ਦੇ ਵਿੱਚ ਕੋ ਕੌੜਾ ਵਾਲੇ ਕੋਲ ਦੇ।
ਕੌਰੇ ਵਾਲੇ। ਅੱਛਾ, ਕੋਟੜੇ।
ਉਦੋਂ ਦੂਜੀ ਬਾਜੀ ਉਹ ਕਬੂਤਰ ਭੋਲੀ ਨਾਲ ਇੱਕ ਬਾਜੀ ਛੱਡਤੀ ਪੁੱਛੋ, ਉਹ ਵੀ ਮੈਂ ਜਿੱਤ ਗਿਆ, ਰਸਤਾ ਸੀਗਾ ਆਪਣਾ।
ਹਾਂ ਹਾਂ।
ਤੀਜੀ ਬਾਜੀ ਉਹੀ ਕਬੂਤਰ ਫੇਰ ਛੱਡਤਾ ਭੋਲੀ ਨਾਲ ਇੱਥੇ ਕੋਲ ਦੇ ਇੱਥੇ ਬਾ ਬਾਠੀ ਨਹੀਂ ਨਹੀਂ ਲਾਲ ਸਿਰਾ ਸੀ ਬਾਠਾਂ ਵਾਲਾ ਜਿਹੜਾ ਆ ਆ ਆ ਆ ਬੈਠਾ ਆ, ਬਸ ਥੋੜਾ ਹੀ ਫਰਕ ਆ ਜਿਹੜਾ ਲੜੀ ਜਾਂਦੇ ਨੇ ਦੋਨਾਂ ਚ ਕੋਈ ਆ ਜਿਹੜਾ ਉਹਦੇ ਆ ਦਿਖਾ।
ਅੱਛਾ, ਰੱਤਾ ਕਬੂਤਰ ਸੀ ਉਹ? ਹਾਂ। ਅੱਛਾ, ਲਾਲ ਸਿਰ ਕਿਹੜੀਆਂ ਅੱਖਾਂ ਦਾ ਸੀ? ਖੱਟੀਆਂ ਅੱਖਾਂ ਦਾ ਸੀ।
ਨਹੀਂ ਨਹੀਂ ਚਿੱਟੀਆਂ
ਮੈਂ ਕਹਿਣਾ ਚਾਹੁੰਦਾ ਨੂੰ ਪਾਲ ਗਿਆ ਆਪਾਂ।
ਅੱਛਾ, ਇਹੋ ਜਿਹਾ।
ਉਹਨੂੰ ਬਾਅਦ ਛੱਡ ਦਿੰਦੇ ਆ, ਪਹਿਲਾਂ ਉਹਨੂੰ ਪਾਲ।
ਇੱਧਰ ਗਿਆ ਆ ਸੀ ਆਏਗਾ।
ਅੱਛਾ, ਇਹੋ ਜਿਹਾ ਸੀ ਜਿਹੜਾ ਬਾਠਾਂ ਵਾਲਾ ਸੀਗਾ।
ਹਾਂ ਹਾਂ,
ਤਿੰਨ ਬਾਜ਼ੀਆਂ ਛੱਡਿਆ, ਤਿੰਨ ਹੀ ਜਿੱਤ ਗਿਆ।
ਨਹੀਂ ਦੂਜੀ ਬਾਜੀ ਜਦੋਂ ਨਾ ਛੱਡਿਆ ਭੋਲੀ ਨਾਲ,
ਹਾਂ
ਦੂਜੀ ਵਾਰੀ ਲੋਕਾਂ ਦੇ ਤਿੰਨ ਵਜੇ ਬਹਿ ਗਏ ਸਾਡੇ ਦੋਨੇ ਕਬੂਤਰ ਰੱਬ 'ਚ ਖੜ ਗਏ, ਉਹਦਾ ਵੀ ਖੜ ਗਿਆ ਆਪਣਾ ਵੀ ਖੜ ਗਿਆ।
ਹਾਂ। ਹੂੰ।
ਸੱਤ ਵਜੇ ਪੌਣੇ ਸੱਤ ਪੰਜ ਚਾਰ ਮਿੰਟ ਰਹਿੰਦੇ ਹੋਣਗੇ, ਲੋਕ ਲੜਨ ਲੱਗ ਗਏ ਸਾਡੇ ਨਾਲ, ਨਾ ਸਾਡੀਆਂ ਬਾਜ਼ੀਆਂ ਕੱਚੀਆਂ ਕਰਾਤੀਆਂ।
ਹਾਂ ਹਾਂ ਹਾਂ
ਉਹ ਬੰਦੇ ਨਾਲ ਬੰਦਾ ਹੀ ਬਾਹਲਾ ਚੰਗਾ ਸੀ ਉਹ, ਨਾ ਕੋਈ ਗੁੱਸਾ ਸੀ,
ਆ ਬੱਬੂ ਬਾਹਰ ਲਾ।
ਹਾਂ।
ਉਹ ਹੁੱਜਾ ਨਹੀਂ ਕਰਤਾ ਕੰਮ।
ਅੱਛਾ।
ਤੇ ਬਸ ਫਿਰ ਉਹ ਤੋਂ ਬਾਅਦ ਬਾਜ਼ੀਆਂ ਵੀ ਕੱਚੀਆਂ ਹੋ ਗਈਆਂ ਜਿਹੜੀਆਂ ਰਹਿੰਦੀਆਂ ਸੀ।
ਹਾਂ।
ਤੇ ਉਹ ਬੱਠਾਂ ਵਾਲਾ ਕਬੂਤਰ ਆਪਣਾ ਐ ਬਣਿਆ ਸੀ।
ਆਏ ਮੈਂ ਉਹ ਫਿਰ ਦੋ ਬਾਜ਼ੀਆਂ ਛੱਡਿਆ ਉਹ।
ਉਹ ਮੈਂ ਬਾਜੀ ਉਹਦਾ ਦੋ ਹੀ ਛੱਡਿਆ, ਚਾਂਗਲੀ ਵਾਲੀ ਉਹਦੀ ਭੈਣ ਕਈ ਬਾਜ਼ੀਆਂ ਛੱਡੀ ਤੇ ਉਹ ਫਿਰ ਚਾਂਗਲੀ ਵਾਲੀ ਬਾਈ ਕੋਲੇ ਦਿੱਤੀ ਸੀ, ਬਾਠਾਂ ਵਾਲੇ ਉਹਦੇ ਬਣ ਗਏ ਤੇ ਮੇਰੇ ਕੋਲ ਕਬੂਤਰ ਰਹਿ ਗਏ
ਅੱਛਾ। ਉਹ ਉਹ ਉਹ- ਅੱਛਾ। ਉਹ ਹੈ ਇੱਕ ਝੋਲੀ ਦੇ ਸੀ ਦੋਨੇ ਭੈਣ ਭਾਈ।
ਦੋਨੇ ਇੱਕ ਜੋ- ਹਾਂ ਭੈਣ
ਬਾਠਾਂ ਵਾਲੇ ਉਹ ਸ਼ਾਹ ਅੱਖੇ ਬਾਠਾਂ ਵਾਲੇ ਬਾਈ ਦੇ
ਸ਼ਾਖ ਤਾਂ ਕੱਢਦੀ ਨਹੀਂ ਸੀ, ਸ਼ਾਖ ਤਾਂ ਪੂਲੀ ਵਾਲੇ ਪੂਲੀ ਵਾਲੇ ਨੂੰ ਜਾਂ ਬਾਜੇ ਵਾਲੇ, ਇਹ ਤਿੰਨੇ ਹੀ ਨਸਲਾਂ ਭੈੜੀਆਂ ਸੀ,
ਜਿਹੜੇ ਜਿਹੜੇ ਸ਼ਾਹ ਅੱਖੇ ਨੇ। ਅੱਛਾ, ਪੂਲੀ ਵਾਲੇ ਨੇ ਉਹ। ਬਾਜੇ ਵਾਲੇ। ਬਾ- ਬਾਜੇ ਵਾਲੇ ਹੀ ਬਾਈ ਤੁਹਾਡੇ ਘਰੋਂ ਬਣੇ ਫਿਰ ਉਹ?
ਤਿੰਨੇ ਹੀ ਆਪਣੇ ਘਰ ਵਾ ਘਰ ਦੇ ਕਬੂਤਰ ਸੀ।
ਅੱਛਾ।
ਉੜਦੇ ਹੀ ਐ ਸੀ ਹਨਾ ਇਹ।
ਜਿਹੜੇ ਬਾਈ ਭੇਡਾਂ ਦੇ ਫਿਰ ਉਹ ਵੀ ਇਹ ਬਾਜਣ ਦੇ ਆ।
ਹਰ ਤਰ੍ਹਾਂ ਦਾ ਜ਼ਿਕਰ।
ਪੂਲੀ ਵਾਲੇ
ਹਾਂ
ਉਹ ਮੇਰਾ ਭਰਾ ਸੀਗਾ ਸਿੱਧਾ ਬੰਦਾ, ਬੱਕਰੀਆਂ ਬੱਕਰੀਆਂ ਰੱਖਦਾ ਸੀ, ਉਹਦਾ ਨਾਂ ਹੀ ਭੇਡਾਂ ਵਾਲਾ ਧਰਤੀਆਂ।
ਹਾਂ।
ਉਹਨੇ ਫੜ ਕੇ ਕਿਤੇ ਦੇ ਦੇ, ਪੂਛ ਕੱਢਣ ਨੂੰ ਕੀ ਪਤਾ ਹੁੰਦਾ ਗਾ। ਦੂਰੀ ਆਈ ਕੱਟਣੀ ਨਹੀਂ ਗੱਲ ਜੇ ਪਾਏਗਾ ਤਾਂ
ਪੂਛ ਕੱਢਣ ਦਾ ਮੈਨੂੰ ਪਤਾ ਨਹੀਂ ਸੀ।
ਨਹੀਂ ਨਹੀਂ, ਉਹ ਕੋਈ ਨਾ।
ਨਹੀਂ ਕੱਟਣੀ ਨਹੀਂ ਫਿਰ ਜੇ ਗੱਲ ਮੈਂ ਬੋਲਣਾ ਨਹੀਂ ਸੀ ਪੁੱਠਾ, ਪਰ ਬੁਲਾਏ ਬਿਨਾਂ ਹਟੇ ਨਹੀਂ।
ਨਹੀਂ ਕ- ਕੱਢਦਾ ਨਹੀਂ, ਕੱਢਦਾ ਨਹੀਂ ਗਾ, ਦੱਸ।
ਇਹਨੂੰ ਨਹੀਂ ਪਤਾ ਲੱਗਿਆ।
ਇਹ ਇਹ ਨਹੀਂ ਲੱਗਿਆ ਇਹਦੇ ਪੂਛ ਕੱਢੀ ਇਹਨੂੰ ਦੱਸਾਂਗੇ।
ਆਹ ਚੁਰਾਸੀ ਲੰਬਰ ਠੱਲਾ ਯਾਰ ਇਹਦੇ।
ਕਿ ਕਿਵੇਂ ਬਣੇ ਬਾਈ ਫਿਰ?
ਰੰਗੀ ਆਈ।
ਓਏ ਉਹੀ ਆ ਪੂਲੀ ਵਾਲੇ ਉਹ
ਹਾਂ ਪਹਿਲਾਂ ਨਹੀਂ ਟੌਰੀ ਵਾਲੇ ਦਾ ਇਹ।
ਅੱਛਾ, ਉਹ ਫੜ ਕੇ ਜਾਨੀ ਕਿ।
ਦੇ ਵੀ ਕੱਢਦੇ ਨੇ ਮੈਨੂੰ ਲੱਗਦਾ।
ਉਹ ਇਹਨੇ ਫੜ ਕੇ ਦੇ ਤੇ ਮੇਰੇ ਭਰਾ ਨੇ ਕੁਛ ਉੱਥੇ ਜਾਂਦੇ ਗਾਰਾਂ ਸੀ
ਅੱਛਾ।
ਲਾਲ ਟੌਰੀ ਵਾਲਾ, ਲਾਲ ਟੌਰੀ ਵਾਲੇ ਦਾ
ਤੇ
ਕੋਈ ਕਬੂਤਰ
ਅੱਛਾ ਹਾਂਜੀ।
ਉਹਨਾਂ ਨੇ ਫਿਰ ਹੁਣ ਸਾਰੇ ਟੋਟਲ ਟੱਪ ਲਿਆ, ਟੋਟਲ ਸਾਰਾ
ਥੋ- ਕਬੂਤਰ ਤੁਹਾਡੇ ਸੀ ਉਹ? ਠੀਕ ਆ।
ਲਾਲ ਟੌਰੀ ਵਾਲੇ ਦਾ ਲਿਖ ਲਾਲ ਟੌਰੀ ਵਾਲਾ ਤਾਂ ਪੱਕਾ ਇਹ ਲਾਲ ਟੌਰੀ ਦਾ ਲਿਖਦਾ, ਭੁਲੇਖਾ ਪੈ ਗਿਆ।
ਝੂਠ ਭਗਵਾਨ ਮਾਰੀ ਜਾਂਦਾ, ਸਭ ਡੱਗ ਦਿੰਦੇ ਇਹਨਾਂ ਨੂੰ। ਕਿਉਂ ਇਹ ਲਵਾ ਜਿਹਾ ਜਵਾਕ ਸੀ ਜਾ ਕੇ ਕਹਿੰਦਾ ਚਾਚਾ ਕਬੂਤਰ ਦੇਈ,
ਬਾਲੇ ਦਾ ਲਿਖ, ਬਾਲਾ ਲਿਖ ਬਾਲੇ ਦਾ।
ਹਾਂ
ਅਗਲਾ ਦੋ ਸਾਲ ਢਿੱਡ 'ਚ ਵੜਦਾ, ਤਿੰਨ ਸਾਲ ਢਿੱਡ 'ਚ ਵੜਦਾ।
ਬਾਲੇ ਲਿਖੇ ਟੌਰੀ ਨਾਲ ਥੱਲੇ ਆ।
ਹਾਂ
ਮੈਂ ਬਾਈ ਗਾਮੀ ਵਾਲੇ ਨਾਲ ਲਿਹਾਜ਼ ਪਾਈ ਜਦੋਂ ਪਹਿਲਾਂ ਮੈਨੂੰ ਆਖੇ ਛੋਟੇ ਵੀ ਕਿਵੇਂ ਹੋ,
ਬਣ ਗਿਆ ਨਾ।
ਹਾਂ
ਕਿਵੇਂ ਹੋ,
ਇਹਦੇ ਵੀ ਰੱਬ ਰੰਗੀ ਸੀ।
ਹੈ ਚਾਚਾ ਆ ਰੱਬ ਇਹਦੇ ਵੀ ਰੱਬ ਕਿੰਨਾ ਵਾ?
ਮੈਂ ਕਿਹਾ ਕਰਤਾ ਕੰਮ ਆ, ਬਸ ਛੇ ਮਹੀਨਿਆਂ ਚ ਐਂ ਕਰਦਾ ਕਲੀਅਰ ਪੰਜਾਬ ਨੂੰ।
ਤਰਤਾਲੀ ਨੰਬਰ।
ਹਾਂ
ਬੋਲਿਆ ਨਹੀਂ, ਇਕੱਲੇ ਨੂੰ ਲੈ ਗਿਆ, ਕਹਿੰਦਾ ਜਾਨ ਬਚਾ ਲਾ।
ਹਾਂ ਬਾਈ ਕਹਿੰਦਾ ਗਾਮੀ ਵਾਲਾ।
ਇਹ ਮੈਂ ਲਿਖਾਉਣਾ ਇਹ ਲਿਖਦੇ
ਹਾਂ, ਜੇ ਕੋਈ
ਹਾਂ
ਮਾਂ ਤਾਂ ਮਾਣੀ ਵਾਲੀ ਕਬੂਤਰੀ ਆ,
ਕੋਈ ਪੈਸੇ ਦੀ ਅਫਸਰਸ਼ਾਹੀ ਦੀ ਲੋੜ ਆ ਤੇਰੀ ਮਦਦ।
ਹਾਂ
ਪਿਓ ਟਰੈਕਟਰ ਵਾਲਾ ਭਰਾ।
ਉਦੋਂ ਬਾਅਦ ਫਿਰ ਬਾਜ਼ੀਆਂ ਤੇ ਜਾਣ ਲੱਗ ਗਿਆ ਉਹਦੇ ਨਾਲ, ਬਾਜ਼ੀਆਂ ਵੱਜੀਆਂ ਸੀ ਪੀਰਪਾਂ ਕੋਟੀਆਂ ਨਾਲ।
ਹਾਂ
ਖੱਟੀਆਂ ਵਾਲਾ ਲਾਲ ਢਿੱਡ ਵਾਲਾ।
ਇਹ ਕਬੂਤਰਾਂ ਚ ਨੂੰ ਹੋ ਗਏ।
ਫਿਰ ਫੇਰ ਲਿਹਾਜ਼ ਪੈ ਗਈ, ਫੇਰ ਤਾਂ ਗੱਲ ਹੀ ਗੁਰੂ ਚੇਲੇ ਵਾਲੀ ਤੇ ਭਰਾਵਾਂ ਵਾਲੀ ਗੱਲ ਹੋ ਗਈ।
ਆ ਖੱਟੀਆਂ ਦਾ।
ਹੂੰ ਬਾਈ ਉਮਰ ਦੇ ਵਿੱਚ ਬ- ਬਾਈ ਵੱਡਾ ਛੋਟਾ ਉੱਥੋਂ?
ਹੂੰ। ਖੱਟੀਆਂ ਦਾ ਕਾਲਾ ਜੀ ਨੇ।
ਮੈਥੋਂ ਬਾਈ ਤਿੰਨ ਚਾਰ ਸਾਲ ਛੋਟਾ ਹਾਂ
ਛੋਟਾ, ਠੀਕ ਆ। ਇਹ ਵੀ ਅੱਜ ਦਾ ਲੋਕਾਂ ਨੂੰ ਪਤਾ ਲੱਗੂਗਾ ਹਨਾ ਬਾਈ, ਬਾਈ ਮਿੱਕੀ ਗਾਮੀ ਵਾਲ ਤੋਂ ਛੋਟਾ ਉਮਰ ਦੇ ਵਿੱਚ, ਗੇਮ ਦੇ ਵਿੱਚ ਕਿੱਡਾ ਵੱਡਾ।
ਹਾਂ, ਗੇਮ 'ਚ ਵੱਡਾ ਹੀ ਹੈ, ਅੱਜ ਵੀ ਵੱਡਾ, ਉਦੋਂ ਵੀ ਵੱਡਾ ਸੀ।
ਤਾਂ ਹੀ ਤਾਂ ਕਹਿਣਾ, ਤਾਂ ਹੀ ਤਾਂ ਕਹਿਣਾ ਗੇਮ 'ਚ ਕਿੱਡਾ ਵੱਡਾ, ਇਹ ਲੋਕਾਂ ਨੂੰ ਅੱਜ ਪਤਾ ਲੱਗੂ ਲੈ ਗੱਲ।
ਸਮਝ ਨਹੀਂ ਲੱਗੀ ਤੂੰ ਕੀ ਕਹਿੰਦਾ। ਮੈਂ ਕਿਹਾ ਰੱਬ ਦੇ
ਕਿੰਨੇ ਸਾਲ ਬਾਈ ਬੰਬ ਕੱਢੇ?
ਕੱਢ ਲੈ। ਕਿੰਨਾ ਨੰਬਰ ਆ ਬਈ?
ਬੰਬ ਦਾ ਸੀ ਯਾਰ ਸੋਲਾਂ ਤੱਕ ਹੀ ਕੱਢੇ, ਸਤਾਸੀ ਅਠਾਸੀ ਤੋਂ ਲੈ ਕੇ।
ਚਾਲੀ। ਇਹਦਾ ਦਿਖਾਈ ਦੂਜੀ ਆਹ ਪੱਲਾ ਖੋਲੀ। ਤੇਈ ਤੇਈ ਦਾ ਪੱਠਾ,
ਹਾਂ, ਉਦੋਂ ਬਾਅਦ ਬਿਮਾਰੀ ਉਹ ਹੋ ਗਈ ਹਨਾ।
ਹਾਂ, ਉਹ ਤੋਂ ਬਾਅਦ ਮੈਂ ਬਮ- ਜਿਹੜਾ ਬਾਰਾਂ ਚ ਬਿਮਾਰ ਹੋ ਗਿਆ ਨਾ,
ਤੇਈ ਤੇਈ ਦਾ ਪੱਠਾ।
ਹੂੰ ਫਿਰ ਆਪਦੇ ਆਪਦਾ ਸਿਸਟਮ ਵੀ ਹਿੱਲ ਗਿਆ, ਕਬੂਤਰਾਂ ਦਾ ਵੀ ਹਿੱਲ ਗਿਆ।
ਉਹਦਾ ਘਾਟਾ ਬੜਾ ਪੈ ਗਿਆ। ਹਾਂ, ਤੇ ਬਾਰਾਂ ਚ ਮੈਂ ਬਿਮਾਰ ਹੋ ਗਿਆ, ਤੇਰਾਂ ਚ ਕਬੂਤਰਾਂ ਨੂੰ ਬਿਮਾਰੀ ਪੈ ਗਈ।
ਹਾਂ ਹਾਂ, ਘੁੰਮਣੀ ਉਦੋਂ ਅਸੀਂ ਆਏ ਸੀ, ਮੈਂ ਬੱਬੂ ਆਪਾਂ ਆਏ ਸੀ ਹਨਾ, ਤੇਰਾਂ ਚ ਅਸੀਂ ਆਏ ਸੀ ਬਾਈ ਉਦੋਂ, ਬਾ ਬਾਹਲੇ ਮਰੇ ਆ ਤਾਂ ਕਬੂਤਰ ਯਾਰ।
ਹਾਂ ਆਪਣੀ। ਹਾਂ।
ਆ ਗਈ ਸੀ ਬਾਈ
ਦਿੱਤੇ ਵੀ ਬੜੇ ਆ ਉਦੋਂ ਲੋਕਾਂ ਨੂੰ।
ਹੈਂ,
ਆਇਆ ਨਹੀਂ ਕਬੂਤਰ
ਲੋਕਾਂ
ਆਇਆ ਨੀ।
ਤੂੰ ਜਿੱਥੇ ਵੀ ਮਰਦੇ ਆ ਚੱਲ ਦੇ
ਨੇ ਤਾਂ ਬਿਮਾਰ ਬਮੂਰ ਲਿਜਾ ਕੇ
ਦਿੱਤੇ ਵੀ ਮਾਰਦੇ ਆ, ਸਹੀ ਗੱਲ ਆ।
ਦੇਣਾ।
ਇਹ ਵੀ ਤੇਈ ਤੇਈ ਦਾ ਪੱਠੀ ਆ।
ਬਾਕੀ ਨਛੱਤਰ ਕਰਕੇ ਬਾਹਲਾ ਵੱਟਾ ਪੈ ਗਿਆ।
ਹਾਂ,
ਜਿਹੜੇ ਬਾਈ ਉਹ
ਗਰਮ ਹੋ ਗਿਆ ਅਗਲਾ, ਗੱਲਾਂ ਚੱਲ ਪਈਆਂ, ਕੋਈ ਰੀਲ ਵੀ ਤੋੜਦਾ ਅਗਲਾ, ਉਦੋਂ ਕਹਿੰਦਾ ਫਿਰ ਹਾਂ ਜੀ ਹੁਣ ਤੁਸੀਂ ਦੱਸੋ ਕਿੰਨੇ ਗਰੀਬ ਹੋਏ।
ਉਹ ਇਹ ਕਿ ਕਿ ਕਿਹੜੇ ਕਬੂਤਰਾਂ ਦਾ ਉਹਦਾ ਤੈਨੂੰ ਜੋੜਾ ਦਿਖਾ ਦੇਣਾ ਪਿਓ।
ਤੁਸੀਂ ਤੁਸੀਂ ਨਾ ਪਕਾਇਆ
ਮੈਂ ਮਾੜੀ ਜਿਹੀ ਵੇਖਿਆ, ਮੈਂ ਵਿਹਲਾ ਨਹੀਂ ਹੁੰਦਾ। ਮੈਂ ਕਿਹਾ ਉਹ ਉਹ ਗੱਲ ਟਾਲਦਾ, ਫਿਰ ਉਹ ਉਹਦਾ ਪਿਓ ਦਿਖਾ, ਇਹ ਕਿਹੜੇ ਚੋਂ ਕਹਿੰਦਾ
ਮੀਡੀਆ
ਹੂੰ।
ਉਹ ਉਹਦੀ ਸੁਣ ਲੈ ਗੱਲ, ਉਹਦੀ ਸੁਣ ਲੈ।
ਮੜੀ ਹਿਲਾਈ ਬਈ।
ਉਹ ਉਹਨੂੰ ਕਹਿੰਦਾ ਕਹਿੰਦਾ ਕਿੰਨਿਆਂ ਦੇ ਛੱਡਿਆ
ਬੱਬੂ, ਮੈਂ ਕਹਿਣਾ ਜਿੰਨੇ ਵਾਰੀ ਆਪਾਂ ਆਏ ਯਾਰ ਬਾਈ ਦੇ ਬੱਚੇ
ਆਏ ਆਏ,
ਸੀ? ਉਹ ਕਹਿੰਦਾ ਪੰਜਾਂ ਦੇ।
ਹੀ ਉੱਡੇ ਪਏ ਹੁੰਦੇ ਆ।
ਢਾਈ ਵਜੇ ਬਾਜੀ ਮੁੱਕ ਗਈ, ਕਹਿੰਦਾ ਪੰਜਾਂ ਦੇ ਛੱਡਿਆ ਸੀ। ਸੁਣ ਲੈ ਅੱਗਿਓਂ, ਅੱਗਿਓਂ ਗੱਲ ਤਾਂ ਸੁਣ ਲੈ ਬਾਈ।
ਉਹ ਫਿਰ ਹੋਊਗਾ।
ਅੱਗੇ ਉਹਨੂੰ ਹੋਰ ਕਹੀ ਜਾਂਦਾ, ਕਹਿੰਦਾ ਅੱਛਾ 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 ਅੱਛਾ, ਕਹਿੰਦਾ ਐ ਹੋ ਗਿਆ ਸੀ ਉਹ।